ਲੋਕ ਸਭਾ ਚੋਣਾਂ ਨੂੰ ਤਕਰੀਬਨ 3 ਕੁ ਦਿਨ ਰਹਿ ਗਏ ਨੇ ਔਰ ਇਸੇ ਸਮੇਂ ਦੌਰਾਨ ਜ਼ਿਆਦਾ ਵਿਵਾਦ ਖੜ੍ਹਾ ਹੁੰਦਾ ਪਿਆ, ਖਾਸ ਕਰਕੇ bjp ਉਮੀਦਵਾਰਾਂ ਵਾਸਤੇ। bjp ਉਮੀਦਵਾਰ ਕੋਸ਼ਿਸ਼ ਕਰ ਰਹੇ ਨੇ ਲੋਕਾਂ ਦੇ ਵਿੱਚ ਜਾਣ, ਖਾਸ ਕਰਕੇ ਦਿਹਾਤੀ ਇਲਾਕਿਆਂ ਦੇ ਵਿੱਚ, ਕਿਉਂਕਿ ਦਿਹਾਤ ਦੇ ਵਿੱਚ bjp ਦੀ ਜੋ ਹਾਲਤ ਆ ਉਹ ਹਰ ਕੋਈ ਜਾਣਦਾ, ਪਰ bjp ਉਮੀਦਵਾਰਾਂ ਨੂੰ ਬਾਰ-ਬਾਰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨਾਲ ਵਿਰੋਧਤਾ ਸਾਫ਼ ਦਰਸਾਈ ਜਾ ਰਹੀ ਹੈ। ਕਿਸਾਨ ਜਿਹੜੇ ਨੇ ਉਹ ਡਟ ਕੇ ਵਿਰੋਧ ਕਰ ਰਹੇ ਨੇ, ਕਿਸੇ ਵੀ ਉਮੀਦਵਾਰ ਨੂੰ ਅਗਾਂਹ ਨਹੀਂ ਆਉਣ ਦੇ ਰਹੇ, ਔਰ ਖਾਸ ਕਰਕੇ ਹੰਸਰਾਜ ਹੰਸ ਦੇ ਮਾਮਲੇ ਦੇ ਵਿੱਚ, ਕਿਉਂਕਿ ਜੇ ਹੰਸਰਾਜ ਹੰਸ ਦੀ ਗੱਲ ਕਰੀਏ ਤਾਂ ਬਾਰ-ਬਾਰ ਕੋਸ਼ਿਸ਼ ਕਰਦੇ ਕਿਸਾਨਾਂ 'ਚ ਜਾਣ ਦੀ, ਪਰ ਕਿਸਾਨ ਵਿਰੋਧ ਕਰਦੇ ਨੇ, ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਦੇ ਨੇ। ਬਾਰ-ਬਾਰ ਹੰਸਰਾਜ ਹੰਸ ਨੇ ਇੱਥੋਂ ਤੱਕ ਵੀ ਦਾਅਵਾ ਕੀਤਾ ਸੀ ਕਿ 4 ਤਰੀਕ ਆਉਣ ਦੇ ਉਸ ਤੋਂ ਬਾਅਦ ਸਭ ਕੁਝ ਕਲੀਅਰ ਹੋ ਜਾਵੇਗਾ, ਕਿ 4 ਤਰੀਕ ਤੋਂ ਬਾਅਦ ਇਹੀ ਵਿਰੋਧਕਰਤਾ ਜਿਹੜੇ ਹੈਗੇ ਨੇ ਉਹ ਉਹਨਾਂ ਦੇ ਗੋਡੇ ਆ ਕੇ ਟੇਕਣਗੇ। ਇਹੋ ਜਿਹੀ ਸ਼ਬਦਾਵਲੀ ਜਿਹੜੀ ਆ ਉਹ ਹੰਸਰਾਜ ਹੰਸ ਵੱਲੋਂ ਵਰਤੀ ਗਈ ਸੀ। ਖੈਰ, ਇਸ ਮੁਤਾਬਿਕ ਜੇ ਇਸ ਪੂਰੇ ਵਿਵਾਦ ਦੀ ਗੱਲ ਕਰੀਏ ਤਾਂ ਉਹਨਾਂ ਨੇ ਹੰਸਰਾਜ ਹੰਸ ਦੇ ਹੱਕ ਦੇ ਵਿੱਚ ਆ ਕੇ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਕਿਸਾਨ ਜੋ ਕੁਝ ਕਰਦੇ ਪਏ ਨੇ ਉਹ ਗਲਤ ਕਰਦੇ ਪਏ ਨੇ। ਐਕਚੁਅਲੀ ਇਹ ਇਸ ਗੱਲ ਦਾ ਕਹਿਣਾ ਤਾਂ ਕਰਕੇ ਜ਼ਰੂਰੀ ਕਹਿੰਦੇ ਉਹਨਾਂ ਵੱਲੋਂ ਹੋ ਗਿਆ ਕਿਉਂਕਿ ਕਿਸਾਨਾਂ ਨੇ ਸੂਤਰਾਂ ਮੁਤਾਬਿਕ ਕਥਿਤ ਤੌਰ ਦੇ ਉੱਤੇ bjp ਉਮੀਦਵਾਰ ਹੰਸਰਾਜ ਹੰਸ ਨੂੰ ਗਾਲਾਂ ਕੱਢੀਆਂ ਨੇ। ਉਹਨਾਂ ਨੇ bjp ਉਮੀਦਵਾਰਾਂ ਨੂੰ ਸਾਫ਼ ਤੌਰ ਦੇ ਉੱਤੇ ਗਲਤ ਸ਼ਬਦਾਵਲੀ ਵਰਤਦਿਆਂ ਹੋਇਆਂ ਗਾਲਾਂ ਕੱਢੀਆਂ, ਉਹਨਾਂ ਨੇ ਗਲਤ ਤਰੀਕੇ ਦੇ ਨਾਲ ਡੀਲ ਕੀਤਾ, ਗਲਤ ਤਰੀਕੇ ਨਾਲ ਹੈਂਡਲ ਕੀਤਾ, ਔਰ ਇਸੇ ਮਾਮਲੇ ਨੂੰ ਲੈ ਕੇ ਸਵਰਨ ਸਿੰਘ ਟੈਣਾ ਨੇ ਇਤਰਾਜ਼ ਚੁੱਕਿਆ। ਜ਼ਾਹਿਰ ਤੌਰ ਦੇ ਉੱਤੇ ਗਾਲਾਂ ਕੱਢਣਾ ਕਿਸੇ ਗੱਲ ਦਾ ਹੱਲ ਨਹੀਂ ਹੁੰਦਾ ਔਰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ ਸੀ। ਕਿਸੇ ਦੀ ਵੀ ਪਰਸਨਲ ਲਾਈਫ ਨੂੰ ਲੈ ਕੇ, ਉਹਨਾਂ ਦੇ ਪਰਿਵਾਰ ਨੂੰ ਲੈ ਕੇ ਭੱਦੀ ਸ਼ਬਦਾਵਲੀ ਜਿਹੜੀ ਆ ਉਹ ਨਹੀਂ ਵਰਤਣੀ ਚਾਹੀਦੀ, ਪਰ ਇੱਥੇ ਕੀਤਾ ਗਿਆ। ਖੈਰ, ਇਹ ਮੰਨਿਆ ਜਾ ਸਕਦਾ ਕਿ ਇਹ ਗਲਤ ਸੀ, ਇਹ ਮੰਨਿਆ ਜਾ ਸਕਦਾ ਕਿ ਇਸ ਤਰ੍ਹਾਂ ਨਹੀਂ ਕੀਤਾ ਜਾਣਾ ਚਾਹੀਦਾ ਸੀਗਾ, ਕਿ ਇੱਕ ਉਮੀਦਵਾਰ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਨਹੀਂ ਸੀ ਹੋਣਾ ਚਾਹੀਦਾ। ਪਰ ਇਹ ਚੀਜ਼ਾਂ ਉਤਪੰਨ ਕਿੱਥੋਂ ਹੋਈਆਂ ਨੇ, ਕਿਸਾਨਾਂ ਦੇ ਵਿੱਚ ਇਹ ਰੋਸ, ਇਹ ਗੁੱਸਾ, ਇਹ ਜਨੂਨ ਆਇਆ ਕਿੱਥੋਂ ਆ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਅਮੂਮਨ ਅਸੀਂ ਜੋ ਚੀਜ਼ ਵਾਪਰਦੀ ਹੈ ਹੂਬਹੂ ਉਸ ਨੂੰ ਸਹੀ ਜਾਂ ਗਲਤ ਠਹਿਰਾ ਦਿੰਦੇ ਹਾਂ, ਪਰ ਉਹ ਚੀਜ਼ ਵਾਪਰੀ ਕਿਉਂ ਹੈ, ਉੱਥੇ ਤੱਕ ਉਹ ਇਨਸਾਨ ਜਾਂ ਉਹ ਵਿਅਕਤੀ ਜਾਂ ਉਹ ਕਾਂਡ ਪਹੁੰਚ ਕਿੱਦਾਂ ਗਿਆ, ਇਹ ਜਾਣਨਾ ਅਸੀਂ ਵਾਜਬ ਨਹੀਂ ਸਮਝਦੇ ਜਾਂ ਫਿਰ ਅਸੀਂ ਉਹਨਾਂ ਨੂੰ ਅਣਗੌਲਿਆਂ ਕਰ ਦਿੰਦੇ ਹਾਂ। ਖੈਰ, ਇਸ ਦੇ ਉੱਤੇ ਜੇ ਗੱਲ ਕਰੀਏ ਤਾਂ ਕਿਸਾਨ ਕਿਉਂ ਇਸ ਹੱਦ ਤੱਕ ਪਹੁੰਚ ਗਏ ਨੇ ਕਿ bjp ਲੀਡਰਾਂ ਨੂੰ ਲਿਟਰਲੀ ਉਹ ਗਾਲਾਂ ਕੱਢ ਰਹੇ ਨੇ, ਹਾਲਾਂਕਿ ਉਹਨਾਂ ਨੂੰ ਨਹੀਂ ਕੱਢਣੀਆਂ ਚਾਹੀਦੀਆਂ, ਪਰ ਤਾਂ ਵੀ ਜੇ ਉਹ ਕੱਢ ਰਹੇ ਨੇ ਤਾਂ ਉਸ ਦੇ ਪਿੱਛੇ ਕੋਈ ਕਾਰਨ ਹੋ ਸਕਦਾ ਆ। ਜ਼ਰੂਰ ਇਹ ਬਾਰ-ਬਾਰ ਕਿਹਾ ਜਾਂਦਾ ਕਿ ਕਿਸਾਨਾਂ ਨੂੰ ਇਨਫਲੂਐਂਸ ਕੀਤਾ ਜਾਂਦਾ, ਉਹਨਾਂ ਨੂੰ ਭੜਕਾਇਆ ਜਾਂਦਾ, bjp ਖਿਲਾਫ ਕੰਮ ਕਰ ਰਹੇ ਨੇ ਕਿਸਾਨ, ਸਿਆਸੀ ਕੰਮ ਕਰ ਰਹੇ ਨੇ ਕਿਸਾਨ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਇਹ ਹਰ ਵਾਰੀ ਕਿਉਂ ਭੁੱਲ ਜਾਇਆ ਜਾਂਦਾ ਹੈ ਕਿ ਇਸ ਵਿਰੋਧ ਪ੍ਰਦਰਸ਼ਨ ਦੇ ਪਿੱਛੇ ਇੱਕ ਵੱਡਾ ਅੰਦੋਲਨ ਹੈ, ਇੱਕ ਨਹੀਂ ਖੈਰ ਦੋ ਅੰਦੋਲਨ ਨੇ। ਪਹਿਲਾ ਅੰਦੋਲਨ ਜਿਹਦੇ ਵਿੱਚ 750 800 ਕਿਸਾਨ ਜਿਹੜੇ ਨੇ ਉਹ ਮਾਰੇ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਜਾਂ ਤਾਂ ਗੱਡੀਆਂ ਥੱਲੇ ਦੇ ਦਿੱਤਾ ਜਾਂਦਾ ਜਾਂ ਫਿਰ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ, ਤੇ ਉੱਦਾਂ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੁੰਦੇ ਨੇ ਉਹਨਾਂ ਦੀ ਗਿਣਤੀ ਸੈਂਕੜਿਆਂ ਦੇ ਵਿੱਚ ਹੈ। ਔਰ ਉਸ ਤੋਂ ਬਾਅਦ ਦੁਬਾਰਾ ਅੰਦੋਲਨ ਆਉਂਦਾ, ਦੁਬਾਰਾ ਅੰਦੋਲਨ ਹੁੰਦਾ, ਉਹੀ ਹਾਲਾਤ ਬਣਦੇ ਨੇ। ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਬੈਠੇ ਹੁੰਦੇ ਨੇ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਹੁੰਦੇ ਨੇ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੱਟੇ ਜਾਂਦੇ ਨੇ। ਅੱਥਰੂ ਗੈਸ ਦਾ ਗੋਲਾ ਸਿੱਟਿਆ ਜਾਣਾ, ਇਹ ਕਹਿਣਾ ਬਹੁਤ ਸੌਖਾ ਆ। ਜਦੋਂ ਅੱਥਰੂ ਗੈਸ ਦਾ ਗੋਲਾ ਸਿੱਟਿਆ ਜਾਂਦਾ ਔਰ ਉਸ ਦੇ ਵਿੱਚੋਂ ਗੈਸ ਇਜੈਕਟ ਹੁੰਦੀ ਹੈ, ਤੇ ਉਸ ਵੇਲੇ ਉਸ ਗੈਸ ਨੂੰ ਸਹਿਣ ਕਰਨਾ ਬਹੁਤ ਔਖੀ ਗੱਲ ਹੈ, ਉਹਨੂੰ ਸਹਿ ਜਾਣਾ ਬਹੁਤ ਔਖੀ ਗੱਲ ਹੈ। ਅੱਖਾਂ ਜਲਨ ਨੂੰ ਆਉਂਦੀਆਂ, ਸਾੜ ਪੈਂਦਾ ਅੱਖਾਂ ਦੇ ਵਿੱਚ, ਐਂ ਲੱਗਦਾ ਜਿਵੇਂ ਅੱਖਾਂ ਖਰਾਬ ਹੋ ਜਾਣਗੀਆਂ। ਬਹੁਤ ਸਾਰੇ ਲੋਕ ਤਾਂ ਇਦਾਂ ਦੇ ਨੇ ਜਿਨ੍ਹਾਂ ਦੀ ਆਈਸਾਈਟ ਨੂੰ ਬੜੇ ਲੰਮੇ ਸਮੇਂ ਤੱਕ ਪ੍ਰੋਬਲਮ ਰਹੀ ਹੈ। ਔਰ ਉੱਥੇ ਦੇ ਹਾਲਾਤ ਜਿਹੜੇ ਸੀਗੇ ਕਿਸਾਨਾਂ ਦੇ ਨਾਲ ਜੋ ਤਸ਼ੱਦਦ ਹੋ ਰਿਹਾ ਸੀ ਉਹਨਾਂ ਦੇ ਉੱਤੇ, ਜੇ ਕਿਸਾਨ ਅੱਗੇ ਵੱਧਦੇ ਵੀ ਸਨ ਤਾਂ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਸਨ, ਉਹਨਾਂ ਦੇ ਉੱਤੇ ਗੈਸ ਕਨੈਸਟਰਸ, ਉਹਨਾਂ ਦੇ ਉੱਤੇ ਨਾਰਮਲ ਕਨੈਸਟਰਸ ਪਲਾਸਟਿਕ ਦੇ ਜਿਹੜੇ ਹੁੰਦੇ ਆ, ਉਹ ਆਮ ਤੌਰ ਦੇ ਉੱਤੇ ਪਲਾਸਟਿਕ ਦੇ ਹੁੰਦੇ ਆ ਪਰ ਹੋਲੋ ਨਹੀਂ, ਯਾਨੀ ਖੋਖਲੇ ਨਹੀਂ ਹੁੰਦੇ, ਭਾਰੀ ਹੁੰਦੇ ਨੇ, ਉਹ ਅੰਦਰ ਤੱਕ ਜਿਹੜਾ ਉਹ ਪਲਾਸਟਿਕ ਪੂਰਾ ਭਰਿਆ ਹੁੰਦਾ ਔਰ ਉਹ ਕਨੈਸਟਰਸ ਜਿਹੜੇ ਨੇ ਉਹ ਕਿਸਾਨਾਂ ਦੇ ਉੱਤੇ ਸੁੱਟੇ ਜਾ ਰਹੇ ਸਨ। ਖੈਰ, ਉਹਨਾਂ ਦੇ ਨਾਲ ਕਿਸਾਨਾਂ ਨੂੰ ਡੂੰਘਾ ਨੁਕਸਾਨ ਜ਼ਰੂਰ ਹੋਇਆ, ਕਿਉਂਕਿ ਕਿਸਾਨ ਜਿਹੜੇ ਨੇ ਉਹਨਾਂ ਦੇ ਵੱਡੇ ਫੱਟ ਲੱਗੇ ਇਹਨਾਂ ਕਨੈਸਟਰਸ ਦੇ ਕਾਰਨ, ਉਹਨਾਂ ਦੇ ਸਰੀਰਾਂ ਦੇ ਉੱਤੇ ਫੱਟ ਲੱਗੇ, ਇੱਥੋਂ ਤੱਕ ਕਿ ਛਰਰੇ ਵਾਲੇ ਜਿਹੜੇ ਗੈਸ ਕਨੈਸਟਰਸ ਹੈਗੇ ਨੇ ਉਹ ਵੀ ਸੱਟੇ ਗਏ ਨੇ, ਜੋ ਪਹਿਲਾਂ ਹੀ ਐਕਸਪਲੋਡ ਹੋ ਜਾਂਦੇ ਸੀ ਔਰ ਉਹਨਾਂ ਦੇ ਵਿੱਚੋਂ ਛਰਰੇ ਜਿਹੜੇ ਸੀਗੇ ਉਹ ਕਿਸਾਨਾਂ ਦੇ ਜਿਸਮਾਂ ਦੇ ਉੱਤੇ ਜਾ ਕੇ ਲੱਗਦੇ ਸਨ ਔਰ ਭਾਰੀ ਨੁਕਸਾਨ ਪਹੁੰਚਾਉਂਦੇ ਸਨ। ਕਿਸਾਨ ਵੱਡੀ ਮਾਤਰਾ 'ਚ ਫੱਟੜ ਹੋਏ ਨੇ, ਉਹਨਾਂ ਦੇ ਮੂੰਹ, ਉਹਨਾਂ ਦੇ ਮੱਥੇ, ਲੱਤਾਂ, ਗੋਡੇ ਸਾਰੇ ਨੁਕਸਾਨੇ ਗਏ। ਔਰ ਉਸ ਤੋਂ ਬਾਅਦ ਜਿਹਨੂੰ ਕਹਿੰਦੇ ਨੇ ਕਿ ਇਸ ਤੋਂ ਬੁਰਾ ਕੀ ਹੋ ਸਕਦਾ ਹੈ, ਤੇ ਉਸੇ ਵੇਲੇ ਖਬਰ ਸਾਹਮਣੇ ਆ ਜਾਂਦੀ ਹੈ ਕਿ ਗੋਲੀਆਂ ਚਲਾਈਆਂ ਗਈਆਂ ਨੇ। ਉਸੇ ਵੇਲੇ ਖਬਰ ਸਾਹਮਣੇ ਆ ਜਾਂਦੀ ਕਿ SMG ਦੀਆਂ ਗੋਲੀਆਂ ਚੱਲੀਆਂ ਨੇ, ਉੱਥੇ ਸ਼ੈਲਜ਼ ਬਰਾਮਦ ਹੁੰਦੇ ਨੇ, ਬੁਲਟ ਸ਼ੈਲਜ਼ ਮਿਲਦੇ ਨੇ। ਔਰ ਉਸ ਤੋਂ ਬਾਅਦ 12 ਬੋਰ ਦੀ ਰਾਈਫਲ ਜਿਹੜੀ ਆ ਉਹ ਫਾਇਰ ਕੀਤੀ ਜਾਂਦੀ ਹੈ, ਜਿਸ ਦੇ ਨਾਲ ਕਹਿੰਦੇ ਕਿਸਾਨਾਂ ਦੀ ਮੌਤ ਹੁੰਦੀ ਹੈ। ਹੁਣ ਇੰਨਾ ਕੁਝ ਜੇ ਹੋ ਜਾਵੇ ਕਿਸਾਨਾਂ ਦੇ ਨਾਲ, ਉਹ ਵੀ ਇੱਕ ਕਾਰਨ ਕਰਕੇ ਕਿ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਹਰਿਆਣਾ ਇੱਕ ਬਫਰ ਸਟੇਟ ਬਣ ਗਈ ਹੈ ਜਿਹੜੀ ਦਿੱਲੀ ਤੇ ਪੰਜਾਬ ਦੇ ਵਿੱਚ ਹੁਣ ਦਿੱਲੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀਗੀ ਔਰ ਹਰਿਆਣਾ ਨਹੀਂ ਟੱਪਣ ਦਿੱਤਾ ਗਿਆ। ਇਹ ਹੈਰਾਨੀ ਦੀ ਗੱਲ ਹੈ। ਗੁੱਸਾ ਇੱਥੇ ਆ ਕੇ ਪਨਪਦਾ ਕਿ ਜਦੋਂ ਇੰਨਾ ਤਸ਼ੱਦਦ ਹੋਵੇ। ਇਸ ਵਾਰ ਵੀ ਅੰਦੋਲਨ ਦੇ ਵਿੱਚ ਕਿਸਾਨ ਮਾਰੇ ਗਏ, ਸ਼ਹੀਦ ਹੋਏ, ਨੌਜਵਾਨ ਕਿਸਾਨ ਮਾਰੇ ਗਏ ਔਰ ਬੇਮੌਤ ਮਾਰੇ ਗਏ। ਇੱਥੋਂ ਤੱਕ ਇਹ ਕਹਿ ਦਿੱਤਾ ਜਾਂਦਾ ਹੈ ਕਿ ਜਿਹੜੇ ਵੱਡੇ ਕਿਸਾਨ ਲੀਡਰ ਨੇ ਉਹ ਸਿਆਸਤ ਕਰਦੇ ਨੇ, ਪਰ ਵੱਡੇ ਕਿਸਾਨ ਲੀਡਰ ਨਹੀਂ ਮਾਰੇ ਗਏ। ਜਿਹੜੇ ਆਮ ਕਿਸਾਨ ਸੀਗੇ, ਰੈਲੀਆਂ ਦੇ ਵਿੱਚ ਸੰਬੋਧਨ ਕਰਦੇ ਸੀ ਜਾ ਕੇ, ਜਿੱਥੇ ਵਿਰੋਧ ਪ੍ਰਦਰਸ਼ਨ ਹੁੰਦਾ ਸੀ ਉੱਥੇ ਆਪਣੇ ਨਾਲ ਦੇ ਕਿਸਾਨਾਂ ਨਾਲ ਖੜਦੇ ਸੀਗੇ, ਉਹ ਕਿਸਾਨ ਮਾਰੇ ਗਏ। ਇਹਦਾ ਰੋਸ ਕੌਣ ਬੇਅਰ ਕਰੇਗਾ? ਇਹਦਾ ਰੋਸ ਕੌਣ ਚੱਕੇਗਾ? ਕੀ ਸਵਰਨ ਸਿੰਘ ਟੈਣਾ ਜਾਂ ਹੋਰ ਕੋਈ ਪੱਤਰਕਾਰ ਜਿਹੜੇ ਮੌਜੂਦਾ ਹਾਲਾਤਾਂ ਬਾਰੇ ਗੱਲ ਕਰਦੇ ਨੇ, ਜ਼ਰੂਰ ਉਹ ਸਹੀ ਗੱਲ ਹੈ ਕਿ ਕਿਸਾਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ, ਪਰ ਕੀ ਉਸ ਦੇ ਪਿੱਛੇ ਸਾਈਕੋਲੋਜੀ ਸਮਝਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿਸੇ ਦੇ ਵੱਲੋਂ? ਕਿਉਂ ਕਿਸਾਨ ਇਸ ਹੱਦ ਤੱਕ ਪਹੁੰਚੇ ਨੇ? ਕਿਉਂ ਇੱਕ ਪਾਰਟੀ ਨੂੰ ਲੈ ਕੇ ਇੰਨਾ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ? ਹਾਲਾਂਕਿ ਜ਼ਰੂਰ ਬਾਕੀ ਪਾਰਟੀਆਂ ਨੇ ਔਰ ਉਹਨਾਂ ਦਾ ਵਿਰੋਧ ਕਰਨਾ ਨਹੀਂ ਕਰਨਾ ਕਿਸੇ ਦਾ ਪਰਸਨਲ ਪੁਆਇੰਟ ਆਫ View ਹੋ ਸਕਦਾ ਹੈ, ਪਰ ਭਾਜਪਾ ਨੂੰ ਲੈ ਕੇ ਕਿਸਾਨਾਂ ਦਾ ਵਿਰੋਧ ਜਿਹੜਾ ਉਹ ਖਾਸ ਕਰਕੇ ਇਸ ਕਾਰਨ ਹੋ ਸਕਦਾ ਹੈ ਕਿ ਕਿਸਾਨ ਜਿਹੜੇ ਨੇ ਉਹਨਾਂ ਦੀ ਸਾਈਕੀ ਜਿਹੜੀ ਇਸ ਤਰ੍ਹਾਂ ਬਿਲਡ ਅਪ ਹੋ ਗਈ, ਇਸ ਤਰ੍ਹਾਂ ਰੀਵਾਈਂਡ ਹੋ ਗਈ ਹੈ ਕਿ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਹੋਏ ਤਸ਼ੱਦਦ ਦਾ ਕੱਲਾ ਕੱਲਾ ਲਮਹਾ ਯਾਦ ਹੈ। ਉਹਨਾਂ ਨੂੰ ਯਾਦ ਹੈ ਕਿ ਕਿਸ ਤਰ੍ਹਾਂ ਉਹਨਾਂ ਦੇ ਨਾਲ ਜਿਹੜੇ ਕਿਸਾਨ ਉੱਥੇ ਅੰਦੋਲਨ ਕਰ ਰਹੇ ਹੁੰਦੇ ਨੇ, ਉਹ ਆਪਣੇ ਅੰਦੋਲਨ ਦੇ ਵਿੱਚ ਮਾਰੇ ਜਾਂਦੇ ਨੇ, ਉਹਨਾਂ ਦੇ ਸਾਹਮਣੇ ਉਹਨਾਂ ਨੂੰ ਕੋਈ ਫੱਟ ਲੱਗਦਾ, ਉਹਨਾਂ ਦੇ ਸਾਹਮਣੇ ਉਹਨਾਂ ਦਾ ਕੋਈ ਨੁਕਸਾਨ ਹੁੰਦਾ ਹੈ, ਖੂਨ ਡੁੱਲਦਾ ਕਿਸਾਨਾਂ ਦੇ, ਪੱਤਰਕਾਰਾਂ ਨੇ ਆਪ ਦੇਖਿਆ ਆ, ਪਰ ਇਹਨਾਂ ਸਾਰੀਆਂ ਗੱਲਾਂ ਨੂੰ ਅਣਗੌਲਿਆਂ ਕਰ ਦਿੱਤਾ ਜਾਂਦਾ। ਹਾਲਾਂਕਿ ਜ਼ਰੂਰ ਦੁਬਾਰਾ ਕਵਾਂਗੇ ਕਿ ਕਿਸਾਨਾਂ ਨੇ ਜੇ ਗਾਲਾਂ ਕੱਢੀਆਂ ਨੇ, ਗਾਲੀ ਗਲੋਚ ਕੀਤਾ ਆ, ਗਲਤ ਸ਼ਬਦਾਵਲੀ ਵਰਤੀ ਆ ਜਾਂ ਕਿਸੇ ਨੂੰ ਹੱਥ ਲਾਇਆ ਆ, ਇਹ ਗੱਲ ਬੇਹੱਦ ਗਲਤ ਹੈ ਔਰ ਇਸ ਗੱਲ ਦੀ ਵਿਰੋਧਤਾ ਹੋਣੀ ਚਾਹੀਦੀ ਹੈ। ਕਿਸਾਨਾਂ ਵਿੱਚ ਆਪਣੇ ਆਪ ਵੀ ਮਤਾ ਹੋਣਾ ਚਾਹੀਦਾ, ਮਤਾ ਪੈਣਾ ਚਾਹੀਦਾ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਜਿਹੜੀ ਹੈ ਉਹ ਨਾ ਕੀਤੀ ਜਾਵੇ, ਨਾ ਹੀ ਕੋਈ ਗਾਲ ਕੱਢੀ ਜਾਵੇ, ਨਾ ਹੀ ਕਿਸੇ ਨੂੰ ਫਿਜ਼ੀਕਲੀ ਟੱਚ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਵਿਰੋਧ ਪ੍ਰਦਰਸ਼ਨ ਕੀਤਾ ਜਾਵੇ। ਪਰ ਦੂਜੇ ਪਾਸੇ ਕਿਸਾਨਾਂ ਦੀ ਸਾਈਕੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਜ਼ਰੂਰ ਇੱਕ ਪਾਸੜ ਹੁੰਦਾ ਜਾਂਦਾ ਬਿਆਨ ਪ੍ਰਤੀਤ ਹੋਇਆ ਜਦੋਂ ਹੰਸਰਾਜ ਹੰਸ ਬਾਰੇ ਗੱਲ ਕਰ ਰਹੇ ਹੁੰਦੇ ਨੇ। ਕਹਿੰਦੇ ਕੀ ਨੇ ਉਸ ਦੌਰਾਨ, ਆਓ ਸੁਣਦੇ ਹਾਂ।
ਇਹ ਵੀਡੀਓ ਬਣਾਉਣ ਨੂੰ ਮੇਰਾ ਚਿੱਤ ਨਹੀਂ ਸੀ ਕਰਦਾ ਪਹਿਲਾਂ, ਪਰ ਫਿਰ ਮੈਂ ਜਦੋਂ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਦੇਖੀ ਜਾਂਦਾ ਵੀ ਇੱਕੋ ਗੱਲ, ਇੱਕੋ ਗੱਲ, ਇੱਕੋ ਗੱਲ ਵਾਰ-ਵਾਰ ਦੁਹਰਾਈ ਜਾ ਰਹੀ ਹੈ ਸਾਡੇ ਕਿਸਾਨ ਭਰਾਵਾਂ ਦੇ ਇੱਕ ਹਿੱਸੇ ਦੇ ਵੱਲੋਂ, ਫਿਰ ਇਹ ਵੀਡੀਓ ਇਸ ਕਰਕੇ ਬਣਾਉਣ ਲੱਗਾ ਮੈਂ। ਇਹਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ, ਕਿਉਂਕਿ ਇਹ ਕਿਸਾਨ ਜਥੇਬੰਦੀਆਂ ਦੇ ਵੀ ਭਲੇ ਦੀ ਗੱਲ ਹੈ। ਇਸ ਵੇਲੇ ਕਿਸੇ ਨੂੰ ਵੋਟ ਪਾਉਣੀ ਹੈ, ਨਹੀਂ ਪਾਉਣੀ, ਸਾਡੀ ਆਪਣੀ ਮਰਜ਼ੀ ਆ, ਇਹ ਸਾਡੇ ਅਧਿਕਾਰ ਦੇ ਵਿੱਚ ਆ ਕਿ ਅਸੀਂ ਵਿਰੋਧ ਕਰੀਏ, ਪਰ ਵਿਰੋਧ ਕਿਹੋ ਜਿਹਾ ਹੋਣਾ ਚਾਹੀਦਾ, ਸਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਹੰਸਰਾਜ ਹੰਸ ਨੂੰ ਜਿਸ ਤਰੀਕੇ ਨਾਲ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਜਾ ਰਹੀਆਂ, ਤੇ ਇਹ ਕਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੇ ਉੱਤੇ ਲਿਖਿਆ ਤੇ ਕਿਹੜੇ ਧਰਮ ਗ੍ਰੰਥ ਦੇ ਵਿੱਚ ਹੋਰ ਚ ਲਿਖਿਆ, ਆਪਾਂ ਇਹਦੇ ਬਾਰੇ ਵੀ ਸੋਚੀਏ। ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਕਿਸਾਨ ਆਗੂਆਂ ਦਾ ਇੱਕ ਹਿੱਸਾ, ਜਾਂ ਕਹਿ ਦਈਏ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਲੋਕਾਂ ਦਾ ਇੱਕ ਹਿੱਸਾ ਹੰਸ ਦੇ ਬਾਰੇ ਉਹ ਸ਼ਬਦਾਂ ਦੀ ਵਰਤੋਂ ਕਰ ਰਿਹਾ ਜਿਹੜਾ ਕਿ ਬਰਦਾਸ਼ਤਯੋਗ ਨਹੀਂ। ਜੇਕਰ ਤੁਹਾਨੂੰ ਕੋਈ ਗਾਲਾਂ ਕੱਢੇ, ਉਹ ਮੈਨੂੰ ਕੋਈ ਗਾਲਾਂ ਕੱਢ ਗਏ, ਆਪਾਂ ਕਿਸੇ ਹੋਰ ਨੂੰ ਗਾਲਾਂ ਕੱਢ ਗਏ, ਕੋਈ ਵੀ ਬੰਦਾ ਇਹੋ ਜਿਹੀਆਂ ਗੱਲਾਂ ਸੁਣਦਾ ਨਹੀਂ। ਤੁਸੀਂ ਨਹੀਂ ਵੋਟ ਪਾਉਣੀ, ਬਿਲਕੁਲ ਠੀਕ ਆ, ਬਿਲਕੁਲ ਨਾ ਵੋਟ ਪਾਓ। ਹੰਸ ਵੀ ਇਹ ਗੱਲ ਕਹਿੰਦਾ, ਜਿਹੜੇ ਵੀ ਉਮੀਦਵਾਰ ਆਪਾਂ ਨੂੰ ਪਸੰਦ ਨਹੀਂ, ਉਹਨਾਂ ਨੂੰ ਬਿਲਕੁਲ ਨਹੀਂ ਵੋਟ ਪਾਉਣੀ ਚਾਹੀਦੀ। ਨੋਟਾ ਦੇ ਬਟਨ ਨੂੰ ਨੱਪ ਦਿਓ, ਕਿਸੇ ਵੀ ਬੰਦੇ ਨੂੰ ਵੋਟ ਪਾ ਦਿਓ, ਪਰ ਆਪਾਂ ਨੂੰ ਵਿਰੋਧ ਨਹੀਂ ਕਰਨਾ ਆਇਆ ਪੰਜਾਬੀਆਂ ਨੂੰ। ਇਹ ਗੱਲ ਜ਼ਰੂਰ ਸੋਚਣੀ, ਸਮਝਣੀ ਤੇ ਵਿਚਾਰਨੀ ਚਾਹੀਦੀ ਆ। ਹੁਣ ਕਈ ਬੰਦੇ ਵੀ ਗੱਲ ਕਹਿਣਗੇ, ਹੰਸ ਦਾ ਹੱਥ ਠੋਕਾ ਬਣ ਗਿਆ, ਹੰਸ ਤੋਂ ਪੈਸੇ ਲੈ ਲਏ ਹੋਣੇ ਆ, ਇਹ ਹੰਸ ਦੀ ਬੋਲੀ ਬੋਲਦਾ ਹੈ। ਇਹ ਤਾਂ ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਆ ਕਿ ਜੇਕਰ ਆਪਾਂ ਕਿਸੇ ਉੱਤੇ ਕਿੰਤੂ ਕਰੀਏ, ਆਪਾਂ ਉਹਦੇ ਤੇ ਚੋਭਾਂ ਲਾਉਣੀਆਂ। ਪਰ ਜ਼ਰਾ ਸੋਚ ਕੇ ਦੇਖੋ, 1 ਜੂਨ ਦੇ ਵਿੱਚ 6 ਮਹੀਨੇ ਰਹਿੰਦੇ ਆ ਕਿ 6 ਸਾਲ ਰਹਿੰਦੇ ਆ? ਦਿਨ 4 ਨਹੀਂ ਰਹਿ ਗਏ। ਨਹੀਂ ਵੋਟ ਪਾਉਣੀ, ਨਾ ਪਾਓ, ਪਰ ਜਿਸ ਤਰੀਕੇ ਦੇ ਨਾਲ ਪਟਿਆਲਾ ਦੀ ਰੈਲੀ ਦੇ ਮੌਕੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਮੌਕੇ ਹੰਸਰਾਜ ਹੰਸ ਨੂੰ ਘੇਰਿਆ ਗਿਆ, ਜਿਸ ਤਰੀਕੇ ਨਾਲ ਉਹਦੀ ਗੱਡੀ ਦੇ ਸ਼ੀਸ਼ੇ ਤੋੜੇ ਗਏ ਆ, ਜਿਸ ਤਰੀਕੇ ਦੇ ਨਾਲ ਉਹਦੀ ਧੀ ਭੈਣ ਇੱਕ ਕੀਤੀ ਗਈ ਆ, ਜਿਸ ਤਰੀਕੇ ਦੇ ਨਾਲ ਉਹਨੂੰ ਚੁਣੌਤੀਆਂ ਦਿੱਤੀਆਂ ਗਈਆਂ, ਜਿਸ ਤਰੀਕੇ ਨਾਲ ਪੁਲਿਸ ਉਹਨੂੰ ਉੱਥੋਂ ਕੱਢ ਕੇ ਲੈ ਕੇ ਗਈ ਆ, ਤੇ ਆਪਾਂ ਹੋ ਸਕਦਾ ਟਾਹਰਾਂ ਮਾਰਦੇ ਹੋਈਏ ਵੀ ਲੈ ਹੰਸ ਭਜਾਤਾ ਓਏ, ਹੰਸ ਨੂੰ ਨਿਕਲਣ ਨਹੀਂ ਦਿੱਤਾ ਓਏ, ਪਰ ਇਹਦੇ ਨਾਲ ਆਪਣੀ ਇਮੇਜ ਕੀ ਬਣਦੀ, ਜ਼ਰਾ ਸੋਚ ਕੇ ਦੇਖੋ। ਹੰਸ ਹੋਰਾਂ ਨੇ ਇੱਕ ਦਿਨ ਇਹ ਗੱਲ ਕਹੀ ਸੀ, ਮੈਂ ਨਹੀਂ ਕਹਿੰਦਾ ਵੀ ਭਾਈ ਉਹਨਾਂ ਨੇ ਜਿਹੜੀ ਗੱਲ ਕਹੀ ਆ 100% ਯਕੀਨ ਕਰੀਏ।
ਹੰਸ ਹੋਰਾਂ ਦੀ ਇੱਕ ਦਿਨ ਗੱਲ ਸੀ ਕਿ ਮੈਂ ਇੱਕ ਪਿੰਡ ਦੇ ਵਿੱਚ ਗਿਆ ਫਰੀਦਕੋਟ ਦੇ ਵਿੱਚ, ਉਸ ਥਾਂ ਦੇ ਉੱਤੇ ਮੈਂ ਆਪਣਾ ਭਾਸ਼ਣ ਦੇਣ ਦੇ ਲਈ ਗਿਆ। ਕੁਝ ਲੋਕਾਂ ਦੇ ਵੱਲੋਂ ਆ ਕੇ, ਜਿਹੜੇ ਕਿ ਕਿਸਾਨ ਕਹਿ ਰਹੇ ਸੀ, ਉਹਨਾਂ ਦੇ ਵੱਲੋਂ ਆ ਕੇ ਪ੍ਰਬੰਧਕ ਦੀ ਧੀ ਭੈਣ ਇੱਕ ਕੀਤੀ ਗਈ, ਕੁੜੀ ਦੇ ਕੱਪੜੇ ਵੀ ਖਿੱਚੇ ਗਏ ਤੇ ਇਹ ਗੱਲ ਕਹੀ ਗਈ ਵੀ ਜੇਕਰ ਤੂੰ ਹੰਸ ਦਾ ਇੱਥੇ ਭਾਸ਼ਣ ਦਵਾਇਆ ਤੇ ਫਿਰ ਤੂੰ ਦੇਖ ਲਈਂ ਤੇਰਾ ਬਣਾਉਣੇ ਕੀ, ਤੇਰੇ ਟੱਬਰ ਦਾ ਬਣਾਉਣੇ ਕੀ ਆ। ਉਹ ਕਹਿੰਦਾ ਜੀ ਕਿ ਮੈਂ ਉਸ ਦਿਨ ਇਹ ਗੱਲ ਕਹਿਤੀ ਵੀ ਭਾਈ 1 ਜੂਨ ਨੂੰ ਵੋਟਾਂ ਪਾ ਦਿਓ, 2 ਨੂੰ ਆਪਾਂ ਦੇਖ ਲਾਂਗੇ। ਨਾ ਤਾਂ ਕੋਈ ਹੰਸ ਇਹੋ ਜਿਹਾ ਬੰਦਾ ਜਿਹੜਾ ਪੂਰੀ ਕਿਸਾਨ ਜਥੇਬੰਦੀਆਂ ਨੂੰ, ਕਿਸਾਨ ਮਜ਼ਦੂਰ ਖੇਤਰ ਨੂੰ, ਵਰਗ ਨੂੰ ਢਾਹ ਲੂਗਾ ਇਕੱਲਾ ਹੀ, ਤੇ ਨਾ ਹੀ ਸਾਨੂੰ ਇਹ ਅਧਿਕਾਰ ਹੋਣਾ ਚਾਹੀਦਾ ਕਿ ਆਪਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਉੱਤੇ ਇਹੋ ਜਿਹੇ ਵਾਰ ਕਰੀਏ। ਵਿਰੋਧ ਕਰਨਾ ਸਾਡੇ ਹੱਕ ਦੇ ਵਿੱਚ ਹੈ, ਵਿਰੋਧ ਸਾਨੂੰ ਕਰਨਾ ਚਾਹੀਦਾ ਜਿਹੜਾ ਵੀ ਸਾਨੂੰ ਨਹੀਂ ਪਸੰਦ, ਪਰ ਇਹ ਗੱਲ ਜ਼ਰੂਰ ਸੋਚ ਕੇ ਦੇਖੀਏ ਕਿ ਭਾਈ ਜੇ ਅਸੀਂ ਇਸ ਵੇਲੇ ਹੰਸ ਨੂੰ ਜਾਂ ਕਿਸੇ ਵੀ ਹੋਰ ਉਮੀਦਵਾਰ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਹਾਂ, ਉਹਦੀ ਮਾਂ ਭੈਣ ਇੱਕ ਕਰਦੇ ਹਾਂ, ਤਾਂ ਸਾਡੀ ਆਪਣੀ ਸ਼ਾਨ ਬਣਦੀ ਆ। ਇਹ ਵੀਡੀਓ ਹੋਛਿਆਂ ਨੂੰ, ਜਿਨ੍ਹਾਂ ਦੇ ਕੋਲੇ ਸ਼ਬਦਾਂ ਦੀ ਘਾਟ ਆ, ਉਹਨਾਂ ਨੂੰ ਇਹ ਚੰਗੀ ਲੱਗਦੀ ਹੋਣੀ ਆ ਵੀ ਆਹ ਦੇਖੋ ਇਹ ਠੋਕਤਾ ਹੋਏ, ਐ ਚੱਕਤਾ ਹੋਏ, ਰੱਖਤਾ ਹੋਏ, ਕਿਉਂਕਿ ਅਸੀਂ ਇਹ ਗੱਲਾਂ ਕਰਦੇ ਹੁੰਨੇ ਆ। ਪਰ ਗੱਲ ਇਹ ਹੈ ਕਿ ਇਹਦੇ ਨਾਲ ਪੰਜਾਬ ਦੀ ਝੋਲੀ ਦੇ ਵਿੱਚ ਕੀ ਪੈਂਦਾ? ਕਿਸਾਨੀ ਦੀਆਂ ਬਹੁਤ ਸਾਰੀਆਂ ਮੰਗਾਂ, ਅਸੀਂ ਵੀ ਕਿਸਾਨ ਅੰਦੋਲਨ ਦੇ ਵਿੱਚ ਜਾਂਦੇ ਰਹੇ ਹਾਂ, ਕਿਸਾਨੀ ਮੰਗਾਂ ਨਹੀਂ ਮੰਨੀਆਂ ਗਈਆਂ, ਇਹ ਗੱਲ ਸੱਚੀ ਹੈ। ਬੀਜੇਪੀ ਦਾ ਵਿਰੋਧ ਕਰਨਾ ਮੈਂ ਗੈਰ ਵਾਜਬ ਨਹੀਂ ਕਹਿੰਦਾ, ਬੀਜੇਪੀ ਦਾ ਵਿਰੋਧ ਵਾਜਬ ਹੋ ਰਿਹਾ ਕਿਉਂਕਿ ਉਹਨਾਂ ਦੇ ਵੱਲੋਂ ਮੰਗਾਂ ਮੰਨੀਆਂ ਨਹੀਂ ਗਈਆਂ। ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਇਸ ਵੇਲੇ ਵੀ ਸ਼ੰਭੂ ਖਨੌਰੀ ਦੇ ਉੱਤੇ, ਗੱਲ ਸੱਚੀ ਹੈ। ਪਰ ਆਪਾਂ ਵਿਰੋਧ ਕਰਨ ਵੇਲੇ ਮਰਿਆਦਾ ਕਿਹੜੀ ਗੱਲੋਂ ਭੁੱਲ ਜਾਂਦੇ ਆ? ਨਾਲੇ ਕਹਿੰਦੇ ਵੀ ਅਸੀਂ ਸ਼ਬਦ ਗੁਰੂ ਦਾ ਬਹੁਤ ਪਾਲਣ ਕਰਦੇ, ਨਾਲੇ ਧੀ ਭੈਣ ਇੱਕ ਕਰ ਦਿੰਦੇ। ਕਿਹੜੀ ਧੀ ਤੇ ਕਿਹੜੀ ਭੈਣ ਦੇ ਬਾਰੇ ਗਾਲਾਂ ਕਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਦੇ ਵਿੱਚ ਲਿਖੀਆਂ ਹੋਈਆਂ?
Subscribe to One India channel and never miss an update.